ਅੱਜ ਅਸੀਂ ਖਮਾਣੋ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਸਤਲੋਕ ਆਸ਼ਰਮ ਦੇ ਵਿੱਚ ਸੰਤ ਗਰੀਬਦਾਸ ਜੀ ਮਹਾਰਾਜ ਦਾ ਦੋ ਸੌ ਨੜਿਨਵਾਂ ਬੋਧ ਦਿਵਸ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਅਤੇ ਹੋਰ ਸੂਬਿਆਂ ਤੋਂ ਸ਼ਰਧਾਲੂ ਨੇ ਜਿਹੜੇ ਉਹ ਇਸ ਆਸ਼ਰਮ ਦੇ ਵਿੱਚ ਪਹੁੰਚੇ ਹੋਏ ਨੇ।
ਤੇ ਅੱਜ ਆਸ਼ਰਮ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਇੱਥੇ ਅੱਜ ਦੋ ਹਸਪੀਟਲ ਦੀਆਂ ਟੀਮਾਂ ਆਈਆਂ ਹੋਈਆਂ, ਸੈਕਟਰ ਸੋਲਾਂ ਚੰਡੀਗੜ੍ਹ ਤੇ ਸੈਕਟਰ ਤੇ ਪੀਜੀਆਈ ਚੰਡੀਗੜ੍ਹ।
ਜੇ ਕਿਸੇ ਨੂੰ ਆਰਮੀ ਪਰਸਨ ਨੂੰ ਵੀ ਬਲੱਡ ਦੀ ਲੋੜ ਆ, ਈਵਨ ਤਾਂ ਕਿਸੇ ਨੂੰ ਪੀਜੀਆਈ ਬਲੱਡ ਦੀ ਲੋੜ ਆ, ਪੰਜਾਬ ਭਰ ਦੇ ਵਿੱਚ, ਪੂਰੇ ਵਿਸ਼ਵ ਭਰ ਦੇ ਵਿੱਚ ਜਿੱਥੇ ਵੀ ਬਲੱਡ ਦੀ ਲੋੜ ਆ, ਉੱਥੇ ਸਾਡੇ ਅਨੁਯਾਈ ਜਾ ਕੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਿਸ਼ੇ ਜਾ ਕੇ ਬਲੱਡ ਡੋਨੇਟ ਕਰਦੇ ਨੇ।
ਤੇ ਇੱਥੇ ਜਿਹੜਾ ਭੰਡਾਰਾ ਤਿਆਰ ਕੀਤਾ ਜਾਂਦਾ, ਖਾਣਾ ਸ਼ੁੱਧ ਦੇਸੀ ਘੀ ਦੇ ਵਿੱਚ ਕੀਤਾ ਜਾਂਦਾ। ਤਿੰਨੋਂ ਦਿਨ ਜਿਹੜਾ ਸ਼ੁੱਧ ਦੇਸੀ ਘੀ ਦੇ ਵਿੱਚ ਭੰਡਾਰਾ ਚੱਲਦਾ। ਉਹਨਾਂ ਦੇ ਆਪਣੇ ਸਾਰੇ ਅਨੁਯਾਈਆਂ ਨੂੰ ਆਦੇਸ਼ ਹੈ ਕਿ ਦਹੇਜ ਬਿਲਕੁਲ ਨਹੀਂ ਲੈਣਾ। ਸਮਾਗਮ ਦੇ ਦੂਸਰੇ ਦਿਨ, ਜਿਸ ਤਰ੍ਹਾਂ ਕਿ ਇਹ ਦੂਸਰਾ ਦਿਨ ਹੈ, ਦਹੇਜ ਮੁਕਤ ਸ਼ਾਦੀਆਂ ਵੀ ਹੋਣਗੀਆਂ ਤੇ ਜਿੰਨੇ ਵੀ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਨੇ, ਨਾ ਤਾਂ ਦਹੇਜ ਲੈਂਦੇ ਨੇ ਨਾ ਦਿੰਦੇ ਨੇ। ਗੱਲ ਹੋਰ ਵੀ ਐਡ ਕਰਨਾ ਚਾਹੂੰਗਾ, ਸੰਤ ਰਾਮਪਾਲ ਜੀ ਮਹਾਰਾਜ ਤੋਂ ਨਾਮ ਦੀਕਸ਼ਾ ਲੈ ਕੇ ਲੋਕਾਂ ਨੇ ਵੱਡੇ ਲੈਵਲ ਤੇ ਨਸ਼ਾ ਛੱਡ ਦਿੱਤਾ ਹੈ। ਲੱਖਾਂ ਲੋਕਾਂ ਦੇ ਉਜੜੇ ਹੋਏ ਪਰਿਵਾਰ ਵਸ ਗਏ ਨੇ। ਉਹਨਾਂ ਦੀ ਸੰਗਤ ਦੇ ਵਿੱਚ ਤੁਹਾਨੂੰ ਇਸ ਕਈ ਲੋਕਾਂ ਨਾਲ ਮਿਲਾ ਸਕਦੇ ਹਾਂ ਅਸੀਂ, ਜਿਨ੍ਹਾਂ ਦੀਆਂ ਕਹਿਣ ਦਾ ਮਤਲਬ ਵ੍ਰਿਤੀ ਚੇਂਜ ਹੋ ਗਈ ਸੰਤ ਰਾਮਪਾਲ ਜੀ ਮਹਾਰਾਜ ਦਾ ਗਿਆਨ ਸੁਣ ਕੇ।
ਕਬੀਰ ਸਾਹਿਬ ਜੀ ਨੇ ਗਰੀਬਦਾਸ ਜੀ ਨੂੰ ਆਦੇਸ਼ ਦਿੱਤਾ ਕਿ ਇੱਕ ਕੁਆਰੀ ਗਾਂ, ਇੱਕ ਕੁਆਰੀ ਵੱਛੀ ਲਿਆਓ ਤੇ ਉਹਦਾ ਮੈਂ ਦੁੱਧ ਪੀਵਾਂਗਾ। ਤੇ ਸਾਰੇ ਜਿਹੜੇ ਬਾਕੀ ਗਵਾਲੇ ਉੱਥੇ ਮੌਜੂਦ ਸਨ, ਉਹ ਤਾਂ ਹੱਸ ਪਏ, ਪਰ ਗਰੀਬਦਾਸ ਜੀ ਇੱਕ ਵੱਛੀ ਲੈ ਕੇ ਆਏ ਜਿਹਦੀ ਪਿੱਠ ਤੇ ਪਰਮੇਸ਼ਵਰ ਨੇ ਥਪਕੀ ਮਾਰੀ ਤਾਂ ਉਹਦੇ ਥਣ ਜਿਹੜੇ ਨੇ ਉਹ ਵੱਡੇ ਵੱਡੇ ਹੋ ਗਏ ਤੇ ਦੁੱਧ ਦੀ ਧਾਰ ਜਿਹੜੀ ਹੈ ਉਹ ਵਗ ਚੱਲੀ ਤੇ ਪਾਤਰ ਭਰਦੇ ਭਰਦੇ ਹੀ ਉਹ ਧਾਰ ਜਿਹੜੀ ਹੈ ਉਹ ਬੰਦ ਹੋ ਗਈ। ਕਬੀਰ ਸਾਹਿਬ ਜੀ ਨੇ ਗਰੀਬਦਾਸ ਜੀ ਦੇ ਜਿਹੜੇ ਕਰਮਾਂ ਦਾ ਲੇਖ ਤੁਸੀਂ ਵੇਖ ਸਕਦੇ ਹੋ, ਉੱਥੇ ਲਿਖਿਆ ਹੋਇਆ ਪੰਨੇ ਦੇ ਉੱਪਰ ਗਰੀਬਦਾਸ ਜੀ ਦੇ ਕਰਮਾਂ ਦਾ ਲੇਖ। ਉਹਨੂੰ ਕਬੀਰ ਪਰਮੇਸ਼ਵਰ ਜੀ ਨੇ ਉਸ ਪੰਨੇ ਨੂੰ ਉੱਥੋਂ ਫਾੜ ਦਿੱਤਾ, ਕਿਉਂਕਿ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਪੂਰਨ ਪਰਮਾਤਮਾ ਹੈ ਉਹ ਸਾਡੇ ਪਾਪ ਕਰਮ, ਸਾਡੇ ਜਿਹੜੇ ਪਾਪ ਕਰਮ ਅਸ ਆਪਾਂ ਅਣਜਾਣੇ ਦੇ ਵਿੱਚ ਕਰਦੇ ਹਾਂ, ਉਹਨੂੰ ਕੱਟ ਦਿੰਦਾ ਹੈ।
ਅੱਜ ਅਸੀਂ ਖਮਾਣੋ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਸਤਲੋਕ ਆਸ਼ਰਮ ਦੇ ਵਿੱਚ ਸੰਤ ਗਰੀਬਦਾਸ ਜੀ ਮਹਾਰਾਜ ਦਾ ਦੋ ਸੌ ਨੜਿਨਵਾਂ ਬੋਧ ਦਿਵਸ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਇਸ ਮੌਕੇ ਮਹਾ ਸਮਾਗਮ ਅਤੇ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ ਹੈ। ਮਿਤੀ ਨੌ, ਦਸ ਅਤੇ ਗਿਆਰਾਂ ਮਾਰਚ ਦੇ ਇਸ ਸਮਾਗਮ ਨੇ ਜਿਹੜੇ ਉਹ ਰੱਖੇ ਹੋਏ ਨੇ। ਤਾਂ ਖਮਾਣੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਮਾਗਮ ਆ ਜਿਹੜਾ ਉਹ ਚੱਲ ਰਿਹਾ ਹੈ ਅਤੇ ਪੰਜਾਬ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਅਤੇ ਹੋਰ ਸੂਬਿਆਂ ਤੋਂ ਸ਼ਰਧਾਲੂ ਨੇ ਜਿਹੜੇ ਉਹ ਇਸ ਆਸ਼ਰਮ ਦੇ ਵਿੱਚ ਪਹੁੰਚੇ ਹੋਏ ਨੇ। ਨਾਲ ਹੀ ਆਸ਼ਰਮ ਦੇ ਦਰਵਾਜ਼ਿਆਂ ਦੇ ਉੱਤੇ ਅੰਦਰ ਅਤੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਨੇ ਜਿਹੜੇ ਉਹ ਆਪਣੀ ਡਿਊਟੀ ਆ ਜਿਹੜੀ ਉਹ ਨਿਭਾ ਰਹੇ ਨੇ। ਤਾਂ ਸੰਤ ਰਾਮਪਾਲ ਦੇ ਭਗਤ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਅੱਜ ਖਮਾਣੋ ਦੇ ਵਿੱਚ ਪਹੁੰਚੇ ਹੋਏ ਨੇ।
ਅੱਜ ਅਸੀਂ ਸਤਲੋਕ ਆਸ਼ਰਮ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਖੜੇ ਹਾਂ, ਪੰਜਾਬ ਦੇ ਵਿੱਚ, ਤੇ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੇ ਬੋਧ ਦਿਵਸ ਦੇ ਉਪਲਕਸ਼ ਵਿੱਚ ਇੱਥੇ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਖੰਡ ਪਾਠ ਸਾਹਿਬ ਦਾ ਪਾਠ ਚੱਲ ਰਿਹਾ। ਅੱਜ ਉਸ ਅਖੰਡ ਪਾਠ ਸਾਹਿਬ ਦਾ ਦੂਸਰਾ ਦਿਨ ਹੈ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਤਿੰਨ ਦਿਨ ਜਿਹੜੀ ਸੰਗਤ ਹੈ ਇਸ ਆਸ਼ਰਮ ਦੇ ਵਿੱਚ ਆਉਂਦੀ ਹੈ ਤੇ ਜਾਂਦੀ ਹੈ। ਸੰਗਤ ਦੇ ਸਾਰੀ ਰਹਿਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ ਸਾਰੀ ਆਸ਼ਰਮ ਵੱਲੋਂ ਨਿਸ਼ੁਲਕ ਕੀਤੀ ਜਾਂਦੀ ਹੈ। ਇੱਥੇ ਤੱਕ ਜਿਹੜਾ ਨਾਮਦਾਨ ਦਿੱਤਾ ਜਾਂਦਾ ਸੰਤ ਰਾਮਪਾਲ ਜੀ ਮਹਾਰਾਜ ਦੁਆਰਾ ਸੰਗਤ ਨੂੰ, ਉਹ ਵੀ ਨਿਸ਼ੁਲਕ ਦਿੱਤਾ ਜਾਂਦਾ, ਉਹਦੇ ਲਈ ਵੀ ਕੋਈ ਚਾਰਜ ਨਹੀਂ ਕੀਤਾ ਜਾਂਦਾ। ਤੇ ਅੱਜ ਦੂਸਰਾ ਦਿਨ ਹੈ ਸਮਾਗਮ ਦਾ। ਦੂਸਰੇ ਦਿਨ ਦੇ ਮੌਕੇ ਤੇ ਅੱਜ ਆਸ਼ਰਮ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਇੱਥੇ ਅੱਜ ਦੋ ਹਸਪਤਾਲ ਦੀਆਂ ਟੀਮਾਂ ਆਈਆਂ ਹੋਈਆਂ, ਸੈਕਟਰ ਸੋਲਾਂ ਚੰਡੀਗੜ੍ਹ ਤੇ ਸੈਕਟਰ ਤੇ ਪੀਜੀਆਈ ਚੰਡੀਗੜ੍ਹ। ਤੁਹਾਨੂੰ ਦੱਸਣਾ ਚਾਹਾਂਗੇ ਕਿ ਹਰੇਕ ਸਮਾਗਮ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੇ ਜਿੰਨੇ ਵੀ ਆਸ਼ਰਮ ਨੇ ਭਾਰਤ ਵਰਸ਼ ਦੇ ਵਿੱਚ ਤੇ ਨੇਪਾਲ ਦੇ ਵਿੱਚ ਇੱਕ ਆਸ਼ਰਮ, ਹਰੇਕ ਸਮਾਗਮ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ। ਤੇ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ, ਚਾਹੇ ਉਹ ਮੇਲ ਨੇ ਚਾਹੇ ਫੀਮੇਲ ਨੇ, ਵੱਧ ਚੜ੍ਹ ਕੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈਂਦੇ ਨੇ। ਅੱਜ ਵੀ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਉੱਥੇ ਜਿਹੜੇ ਜਿਹੜੀ ਸੰਗਤ ਦੇ ਲੋਕ ਬਲੱਡ ਡੋਨੇਟ ਕਰ ਰਹੇ ਨੇ, ਉਹਨਾਂ ਲਈ ਜਿਹੜੀ ਰਿਫਰੈਸ਼ਮੈਂਟ ਦਾ ਇੰਤਜ਼ਾਮ ਆ ਵੀ ਸੰਤ ਰਾਮਪਾਲ ਜੀ ਮਹਾਰਾਜ ਦੇ ਆਸ਼ਰਮ ਵੱਲੋਂ ਕੀਤਾ ਗਿਆ। ਹਰੇਕ ਚੀਜ਼ ਨੂੰ ਬੜੀ ਹਾਈਜੀਨਿਕ ਤਰੀਕੇ ਨਾਲ, ਸਫਾਈ ਦੇ ਨਾਲ ਤੇ ਫਰੈਸ਼ ਰੂਪ ਦੇ ਵਿੱਚ ਤਿਆਰ ਕੀਤਾ ਜਾ ਰਿਹਾ ਹੈ। ਜਿਵੇਂ ਡਾਕਟਰਸ ਵੱਲੋਂ ਸੈਂਡਵਿਚ ਦੀ ਸੁਜੈਸਟ ਕੀਤੀ ਗਈ ਹੈ ਰਿਫਰੈਸ਼ਮੈਂਟ ਦੇ ਵਿੱਚ, ਅਸੀਂ ਸੈਂਡਵਿਚ ਵੀ ਖੁਦ ਫਰੈਸ਼ ਵੈਜੀਟੇਬਲ ਤੇ ਫਰੈਸ਼ ਕਰੀਮ ਆਸ਼ਰਮ ਦੀ ਯੂਜ਼ ਕਰਕੇ ਆਸ਼ਰਮ 'ਚ ਹੀ ਬਣਾ ਰਹੇ ਹਾਂ। ਜੂਸ ਕੱਢਣ ਲਈ ਮਸ਼ੀਨ ਲੱਗੀ ਹੋਈ ਹੈ, ਜੂਸਰ ਲੱਗਿਆ ਹੋਇਆ, ਫਰੈਸ਼ ਫਰੂਟਸ ਦਾ ਜੂਸ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ। ਪਿਓਰ ਜਿਹੜਾ ਘਰ ਦਾ ਦੁੱਧ ਹੁੰਦਾ ਚੁਆਵਾਂ, ਉਹਦੇ ਵਿੱਚ ਕੇਸਰ ਤੇ ਬਦਾਮ ਪਾ ਕੇ ਉਹ ਵੀ ਰਿਫਰੈਸ਼ਮੈਂਟ ਦਿੱਤਾ ਜਾ ਰਿਹਾ ਹੈ। ਕੱਚਾ ਪਨੀਰ ਆਸ਼ਰਮ ਵਿੱਚੋਂ ਕੱਢ ਕੇ ਉਹ ਵੀ ਰਿਫਰੈਸ਼ਮੈਂਟ ਵੀ ਦਿੱਤਾ ਜਾ ਰਿਹਾ ਹੈ। ਹਰੇਕ ਛੋਟੇ ਤੋਂ ਛੋਟੇ ਤੇ ਵੱਡੀ ਵੱਡੀ ਚੀਜ਼ ਦਾ ਬਹੁਤ ਹੀ ਬੇਹੱਦ ਹੀ ਅੱਛੇ ਤਰੀਕੇ ਨਾਲ ਧਿਆਨ ਰੱਖਿਆ ਹੋਇਆ। ਤੇ ਜਿੰਨੀ ਵੀ ਸੰਗਤ ਇੱਥੇ ਆ ਰਹੀ ਹੈ, ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਰਦੀਆਂ 'ਚ ਰਜਾਈਆਂ ਵੀ ਆਸ਼ਰਮ ਵੱਲੋਂ ਮਿਲਦੀਆਂ ਨੇ, ਗਰਮ ਪਾਣੀ, ਟੂਥਪੇਸਟ, ਸਾਬਣ, ਹਰੇਕ ਚੀਜ਼ ਸੰਗਤ ਨੂੰ ਆਸ਼ਰਮ ਵੱਲੋਂ ਮਿਲਦੀ ਹੈ। ਤੇ ਇੱਥੇ ਜਿਹੜਾ ਭੰਡਾਰਾ ਤਿਆਰ ਕੀਤਾ ਜਾਂਦਾ, ਖਾਣਾ ਸ਼ੁੱਧ ਦੇਸੀ ਘੀ ਦੇ ਵਿੱਚ ਕੀਤਾ ਜਾਂਦਾ। ਤਿੰਨੋਂ ਦਿਨ ਜਿਹੜਾ ਸ਼ੁੱਧ ਦੇਸੀ ਘੀ ਦੇ ਵਿੱਚ ਭੰਡਾਰਾ ਚੱਲਦਾ। ਤੇ ਜਿਹੜੇ ਸੰਤ ਰਾਮਪਾਲ ਜੀ ਮਹਾਰਾਜ ਨੇ, ਉਹਨਾਂ ਦੇ ਆਪਣੇ ਸਾਰੇ ਅਨੁਯਾਈਆਂ ਨੂੰ ਆਦੇਸ਼ ਹੈ ਕਿ ਦਹੇਜ ਬਿਲਕੁਲ ਨਹੀਂ ਲੈਣਾ। ਸਮਾਗਮ ਦੇ ਦੂਸਰੇ ਦਿਨ, ਜਿਸ ਤਰ੍ਹਾਂ ਕਿ ਦੂਸਰਾ ਦਿਨ ਹੈ, ਦਹੇਜ ਮੁਕਤ ਸ਼ਾਦੀਆਂ ਵੀ ਹੋਣਗੀਆਂ ਤੇ ਜਿੰਨੇ ਵੀ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਨੇ, ਨਾ ਤਾਂ ਦਹੇਜ ਲੈਂਦੇ ਨੇ ਨਾ ਦਿੰਦੇ ਨੇ। ਇਸ ਤਰ੍ਹਾਂ ਇੱਕ ਦਹੇਜ ਮੁਕਤ ਸਮਾਜ ਦਾ ਨਿਰਮਾਣ ਕਰ ਰਹੇ ਨੇ। ਇੱਕ ਗੱਲ ਹੋਰ ਵੀ ਐਡ ਕਰਨਾ ਚਾਹੂੰਗਾ, ਸੰਤ ਰਾਮਪਾਲ ਜੀ ਮਹਾਰਾਜ ਤੋਂ ਨਾਮ ਦੀਕਸ਼ਾ ਲੈ ਕੇ ਲੋਕਾਂ ਨੇ ਵੱਡੇ ਲੈਵਲ ਤੇ ਨਸ਼ਾ ਛੱਡ ਦਿੱਤਾ ਹੈ, ਲੱਖਾਂ ਲੋਕਾਂ ਦੇ ਉਜੜੇ ਹੋਏ ਪਰਿਵਾਰ ਵਸ ਗਏ ਨੇ। ਉਹਨਾਂ ਦੀ ਸੰਗਤ ਦੇ ਵਿੱਚ ਤੁਹਾਨੂੰ ਇਸ ਕਈ ਲੋਕਾਂ ਨਾਲ ਮਿਲਾ ਮਿਲਾ ਸਕਦੇ ਹਾਂ ਅਸੀਂ, ਜਿਨ੍ਹਾਂ ਦੀਆਂ ਕਹਿਣ ਦਾ ਮਤਲਬ ਵ੍ਰਿਤੀ ਚੇਂਜ ਹੋ ਗਈ ਸੰਤ ਰਾਮਪਾਲ ਜੀ ਮਹਾਰਾਜ ਦਾ ਗਿਆਨ ਸੁਣ ਕੇ, ਉਹਨਾਂ ਦਾ ਨਾਮ ਲੈ ਕੇ। ਤੇ ਸੰਤ ਰਾਮਪਾਲ ਜੀ ਮਹਾਰਾਜ ਇੱਕ ਅੱਛਾ ਸਮਾਜ ਤਿਆਰ ਕਰ ਰਹੇ ਨੇ। ਸਮਾਜਿਕ ਕਲਿਆਣ ਦੇ ਜਿੰਨੇ ਵੀ ਕੰਮ ਨੇ, ਚਾਹੇ ਉਹ ਬਲੱਡ ਡੋਨੇਸ਼ਨ ਹੋਵੇ, ਦੇਹਦਾਨ ਹੋਵੇ, ਨੇਤਰਦਾਨ ਹੋਵੇ, ਦਹੇਜ ਦਾ ਸ਼ਾਦੀਆਂ ਹੋਣ, ਚਾਹੇ ਜਿਵੇਂ ਕੋਈ ਐਪੀਡੈਮਿਕ ਆਉਂਦਾ, ਕੋਈ ਮਹਾਮਾਰੀ ਆਉਂਦੀ ਹੈ, ਬਾੜ੍ਹ ਆਉਂਦੀ ਹੈ, ਕਰੋਨਾ ਆਉਂਦਾ, ਉਦੋਂ ਵੀ ਗਰੀਬ ਤਬਕੇ ਦੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਰਾਸ਼ਨ ਦੇ ਕੇ, ਹੋਰ ਮੈਡੀਕਲ ਫੈਸਿਲਿਟੀਜ਼ ਦੇ ਕੇ ਮਦਦ ਕੀਤੀ ਜਾਂਦੀ ਹੈ।
ਇੱਥੇ ਜਿਹੜੀ ਪ੍ਰਦਰਸ਼ਨੀ ਜਿਹੜੀ ਸਜਾਈ ਹੋਈ ਹੈ, ਇਹ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੇ ਬੋਧ ਦਿਵਸ ਦੇ ਮੌਕੇ ਤੇ ਹੈ। ਤੇ ਤੁਹਾਨੂੰ ਅੱਗੇ ਪ੍ਰਮਾਣ ਦਿਖਾ ਰਹੇ ਹਾਂ ਕਿ ਰਿਗਵੇਦ ਮੰਡਲ ਨੰਬਰ ਨੌ ਸੁਕਤ ਛਿਆਸੀ ਮੰਤਰ ਛੱਬੀ ਦੇ ਵਿੱਚ ਪ੍ਰਮਾਣ ਹੈ ਕਿ ਜਿਹੜਾ ਪਰਮਾਤਮਾ ਹੈ ਉਹ ਆਪਣੀ ਪਿਆਰੀ ਆਤਮਾਵਾਂ ਨੂੰ ਸਤਲੋਕ ਤੋਂ ਆਕਰ ਮਿਲਦਾ ਹੈ, ਉਹਨੂੰ ਸਤਲੋਕ ਆਪਣੀ ਆਤਮਾਵਾਂ ਨੂੰ ਸਤਲੋਕ ਲੈ ਕੇ ਜਾਂਦਾ ਹੈ ਤੇ ਆਪਣੇ ਸਰੂਪ ਦੇ ਨਾਲ ਅਵਿਗਤ ਕਰਾਉਂਦਾ ਹੈ। ਇਸ ਦਾ ਹੀ ਸਾਰਾ ਜਿਹੜਾ ਜਿਹੜੇ ਦ੍ਰਿਸ਼ ਹੈ ਉਹ ਇੱਥੇ ਕਟਆਊਟ ਦੇ ਮਾਧਿਅਮ ਦੇ ਨਾਲ ਤੁਹਾਨੂੰ ਵਿਖਾਇਆ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਦਸ ਸਾਲ ਦੇ ਬਾਲਕ ਦੇ ਰੂਪ ਦੇ ਵਿੱਚ ਗਰੀਬਦਾਸ ਜੀ ਇੱਥੇ ਦਿਖਾਏ ਜਾ ਰਹੇ ਨੇ ਤੇ ਕਬੀਰ ਪਰਮੇਸ਼ਵਰ ਉਹਨਾਂ ਨੂੰ ਗਿਆਨ ਸਮਝਾ ਰਹੇ ਨੇ, ਉਹਨਾਂ ਦੇ ਨਾਲ ਗੋਸ਼ਟੀ ਕਰ ਰਹੇ ਨੇ। ਤੇ ਦੂਜਾ ਦ੍ਰਿਸ਼ ਤੁਸੀਂ ਵੇਖ ਰਹੇ ਹੋ ਜਿਹਦੇ ਵਿੱਚ ਸੰਤ ਕਬੀਰ ਸਾਹਿਬ ਜੀ ਨੇ ਗਰੀਬਦਾਸ ਜੀ ਨੂੰ ਆਦੇਸ਼ ਦਿੱਤਾ ਕਿ ਇੱਕ ਕੁਆਰੀ ਗਾਂ, ਇੱਕ ਕੁਆਰੀ ਵੱਛੀ ਲਿਆਓ ਤੇ ਉਹਦਾ ਮੈਂ ਦੁੱਧ ਪੀਵਾਂਗਾ। ਤੇ ਸਾਰੇ ਜਿਹੜੇ ਬਾਕੀ ਗਵਾਲੇ ਉੱਥੇ ਮੌਜੂਦ ਸਨ ਉਹ ਤਾਂ ਹੱਸ ਪਏ, ਪਰ ਗਰੀਬਦਾਸ ਜੀ ਇੱਕ ਵੱਛੀ ਲੈ ਕੇ ਆਏ ਜਿਹਦੀ ਪਿੱਠ ਤੇ ਪਰਮੇਸ਼ਵਰ ਨੇ ਥਪਕੀ ਮਾਰੀ ਤਾਂ ਉਹਦੇ ਥਣ ਜਿਹੜੇ ਨੇ ਉਹ ਵੱਡੇ ਵੱਡੇ ਹੋ ਗਏ ਤੇ ਦੁੱਧ ਦੀ ਧਾਰ ਜਿਹੜੀ ਹੈ ਉਹ ਵਗ ਚੱਲੀ ਤੇ ਪਾਤਰ ਭਰਦੇ ਭਰਦੇ ਹੀ ਉਹ ਧਾਰ ਜਿਹੜੀ ਹੈ ਉਹ ਬੰਦ ਹੋ ਗਈ। ਕਬੀਰ ਪਰਮੇਸ਼ਵਰ ਨੇ ਅੱਧਾ ਦੁੱਧ ਪੀ ਲਿਆ ਤੇ ਬਾਕੀ ਲੋਕਾਂ ਨੂੰ ਬਾਕੀ ਅੰਮ੍ਰਿਤ ਪੀਣ ਨੂੰ ਕਿਹਾ, ਪਰ ਛੂਆਛਾਤ ਉਸ ਸਮੇਂ ਚਰਮ ਸੀਮਾ ਤੇ ਸੀ ਤੇ ਸਾਰਿਆਂ ਨੇ ਜਿਹੜਾ ਹੈ ਇਨਕਾਰ ਕਰਤਾ ਕਿ ਨਹੀਂ, ਆਪਾਂ ਨਹੀਂ ਪੀਣਾ। ਪਰ ਗਰੀਬਦਾਸ ਜੀ ਨੇ ਉਹ ਦੁੱਧ ਜਿਹੜਾ ਸੀ ਉਹ ਪੀ ਲਿਆ, ਕਿਹਾ ਕਿ ਬਾਬਾ ਜੀ ਤੁਹਾਡਾ ਅੰਮ੍ਰਿਤ ਸਾਨੂੰ ਪਤਾ ਨਹੀਂ ਕਦੋਂ ਕਦੋਂ ਪ੍ਰਾਪਤ ਹੋਊ, ਤੇ ਉਹਨਾਂ ਨੇ ਸਾਰਾ ਦੁੱਧ ਜਿਹੜਾ ਉਹ ਪੀ ਲਿਆ। ਤਾਂ ਸੰਤ ਪਰਮੇਸ਼ਵਰ ਕਬੀਰ ਸਾਹਿਬ ਜੀ ਨੇ ਉਹਨਾਂ ਨੂੰ ਸਾਰਾ ਜਿਹੜਾ ਸ੍ਰਿਸ਼ਟੀ ਰਚਨਾ ਦਾ ਗਿਆਨ ਹੈ, ਸਾਰੇ ਲੋਕਾਂ ਦੀ ਜਿਹੜੀ ਸਥਿਤੀ ਹੈ, ਸਾਰੇ ਭਗਵਾਨਾਂ ਦੀ ਜਿਹੜੀ ਸਥਿਤੀ ਹੈ ਉਹਦੇ ਨਾਲ ਅਵਗਤ ਕਰਾਇਆ ਤੇ ਉਹਨਾਂ ਨੂੰ ਫਿਰ ਸੱਚਖੰਡ ਲੈ ਕੇ ਗਏ। ਉਹਨਾਂ ਦੇ ਸਰੀਰ ਨੂੰ ਉੱਥੇ ਛੱਡ ਕੇ ਉਹਨਾਂ ਦੀ ਆਤਮਾ ਨੂੰ ਸੱਚਖੰਡ ਲੈ ਕੇ ਗਏ। ਰਸਤੇ ਦੇ ਵਿੱਚ ਉਹਨਾਂ ਨੂੰ ਧਰਮਰਾਜ ਦੇ ਲੋਕ ਦੇ ਵਿੱਚੋਂ ਵੀ ਲੰਘਾਇਆ, ਜਿੱਥੇ ਕਿ ਧਰਮਰਾਜ ਜਿਹੜਾ ਹੈ ਉਹ ਆਪਣੀ ਕੁਰਸੀ ਛੱਡ ਕੇ ਖੜਾ ਹੋ ਗਿਆ, ਹੱਥ ਜੋੜ ਕੇ ਖੜਾ ਹੋ ਗਿਆ ਤੇ ਕਬੀਰ ਪਰਮੇਸ਼ਵਰ ਜੀ ਨੂੰ ਆਦੇਸ਼ ਦੇਣ ਲੱਗਾ ਕਿ ਤੁਹਾਡੇ ਲਈ ਆਪਾਂ ਕੀ ਕਰ ਸਕਦੇ ਹਾਂ। ਤਾਂ ਕਬੀਰ ਸਾਹਿਬ ਜੀ ਨੇ ਗਰੀਬਦਾਸ ਜੀ ਦੇ ਜਿਹੜੇ ਕਰਮਾਂ ਦਾ ਲੇਖ ਤੁਸੀਂ ਵੇਖ ਸਕਦੇ ਹੋ ਉੱਥੇ ਲਿਖਿਆ ਹੋਇਆ ਪੰਨੇ ਦੇ ਉੱਪਰ ਗਰੀਬਦਾਸ ਜੀ ਦੇ ਕਰਮਾਂ ਦਾ ਲੇਖ, ਉਹਨੂੰ ਕਬੀਰ ਪਰਮੇਸ਼ਵਰ ਜੀ ਨੇ ਉਸ ਪੰਨੇ ਨੂੰ ਉੱਥੋਂ ਫਾੜ ਦਿੱਤਾ, ਕਿਉਂਕਿ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਪੂਰਨ ਪਰਮਾਤਮਾ ਹੈ ਉਹ ਸਾਡੇ ਪਾਪ ਕਰਮ, ਸਾਡੇ ਜਿਹੜੇ ਪਾਪ ਕਰਮ ਆਪਾਂ ਅਣਜਾਣੇ ਦੇ ਵਿੱਚ ਕਰਦੇ ਹਾਂ ਉਹਨੂੰ ਕੱਟ ਦਿੰਦਾ ਹੈ। ਜਦੋਂ ਉਹ ਸਤਲੋਕ ਦੇ ਵਿੱਚ ਗਏ, ਸੱਚਖੰਡ ਦੇ ਵਿੱਚ ਗਏ, ਤਾਂ ਗਰੀਬਦਾਸ ਜੀ ਨੂੰ ਇੱਕ ਲੀਲਾ ਪਰਮੇਸ਼ਵਰ ਨੇ ਕਰਕੇ ਵਿਖਾਈ ਕਿ ਉਹ ਆਪਣੇ ਇੱਕ ਪਰਮੇਸ਼ਵਰ ਦਾ ਜਿਹੜਾ ਰੂਪ ਹੈ ਉਹ ਬਹੁਤ ਹੀ ਸੋਹਣਾ ਹੈ। ਉਹਦੇ ਇੱਕ ਰੋਮ ਕੂਪ ਦੇ ਵਿੱਚ ਹਜ਼- ਕਰੋੜ ਸੂਰਜ ਤੇ ਕਰੋੜ ਚੰਦਰਮਾ ਦੀ ਜਿਹੜੀ ਰੋਸ਼ਨੀ ਹੈ ਉਹ ਹੈ। ਤੇ ਉਸ ਰੂਪ ਦੇ ਵਿੱਚ ਉਹ ਸਿੰਘਾਸਨ ਤੇ ਬੈਠੇ ਸਨ ਤੇ ਦੂਜੇ ਰੂਪ ਨਾਲ ਜਿਹੜਾ ਥੱਲੋਂ ਗਏ ਸੀ ਉਸ ਦੂਜੇ ਰੂਪ ਤੇ ਚਵਰ ਕਰਨ ਲੱਗ ਪਏ। ਤਾਂ ਗਰੀਬਦਾਸ ਜੀ ਨੇ ਸੋਚਿਆ ਕਿ ਪਰਮਾਤਮਾ ਇਹ ਹੈ। ਕੁਛ ਹੀ ਸਮੇਂ ਬਾਅਦ ਕੀ ਹੋਇਆ ਕਿ ਜਿਹੜਾ ਪਰਮਾਤਮਾ ਸਿੰਘਾਸਨ ਤੇ ਬੈਠਿਆ ਸੀ ਉਹ ਚਵਰ ਕਰਨ ਲੱਗ ਪਿਆ ਤੇ ਜਿਹੜੇ ਜਿੰਦੇ ਬਾਬੇ ਦੇ ਰੂਪ ਦੇ ਵਿੱਚ ਥੱਲੋਂ ਜਿਹੜੇ ਗਏ ਸਨ ਤੇ ਉਹ ਸਿੰਘਾਸਨ ਤੇ ਬੈਠ ਗਏ। ਤਾਂ ਗਰੀਬਦਾਸ ਜੀ ਕਿਉਂਕਿ ਬਾਲਕ ਸਨ ਤੇ ਥੋੜਾ ਅਚੰਭੇ ਦੇ ਵਿੱਚ ਆਏ ਕਿ ਇਹ ਕੀ ਹੋ ਰਿਹਾ ਹੈ। ਤੇ ਅਗਲੇ ਹੀ ਪਲ ਕੀ ਹੋਇਆ, ਦੋਵੇਂ ਰੂਪ ਜਿਹੜੇ ਸਨ ਉਹ ਇੱਕ ਹੀ ਵਿੱਚ ਸਮਾਏ। ਜਿਹੜਾ ਜਿੰਦੇ ਬਾਬੇ ਦੇ ਰੂਪ ਦੇ ਵਿੱਚ ਪ੍ਰਮਾਤਮਾ ਇੱਥੋਂ ਗਏ ਸਨ ਉਹ ਸਿੰਘਾਸਨ ਤੇ ਰਹਿ ਗਏ ਤੇ ਚਵਰ ਆਪਣੇ ਆਪ ਜਿਹੜਾ ਹੈ ਉਹ ਹੋ ਰਿਹਾ ਸੀ। ਤਾਂ ਗਰੀਬਦਾਸ ਜੀ ਨੇ ਇੱਕ ਬਾਣੀ ਕਹੀ ਕਿ ਅਲਲ ਪੰਖ ਅਨੁਰਾਗ ਹੈ ਸੁਨ ਮੰਡਲ ਰਹਿ ਥੀਰ, ਦਾਸ ਗਰੀਬ ਉਧਾਰ ਦਿਆ ਸਤਿਗੁਰੂ ਮਿਲੇ ਕਬੀਰ। ਪਰਮੇਸ਼ਵਰ ਕਬੀਰ ਜੀ ਨੂੰ ਉਹਨਾਂ ਨੇ ਬਹੁਤ ਹੀ ਮਤਲਬ ਪ੍ਰੇਮ ਮਤਲਬ ਆਦਰ ਦੇ ਨਾਲ ਉਸ ਬਾਣੀ ਦੇ ਵਿੱਚ ਦੱਸਿਆ ਹੈ। ਤੇ ਦੂਜੇ ਪਾਸੇ ਪ੍ਰਿਥਵੀ ਦੇ ਉੱਪਰ ਉਹਨਾਂ ਦਾ ਜਿਹੜਾ ਸਰੀਰ ਸੀ ਉਸ ਨੂੰ ਚਿਤਾ ਦੇ ਉੱਪਰ ਰੱਖ ਲਿਆ, ਲੋਕਾਂ ਨੇ ਫੂਕਣ ਦੀ ਤਿਆਰੀ ਕੀਤੀ, ਪਰ ਗਰੀਬਦਾਸ ਜੀ ਨੂੰ ਉਹਨਾਂ ਦੇ ਸਰੀਰ ਦੇ ਵਿੱਚ ਵਾਪਿਸ ਪਰਮੇਸ਼ਵਰ ਕਬੀਰ ਸਾਹਿਬ ਜੀ ਨੇ ਪ੍ਰਵੇਸ਼ ਕਰਵਾਇਆ ਤੇ ਉਹਨਾਂ ਨੂੰ ਕਿਹਾ ਕਿ ਪਿਆਰੀ ਆਤਮਾ ਤੂੰ ਥੱਲੇ ਜਾ ਕੇ ਸਾਰਾ ਪ੍ਰਚਾਰ ਕਰ, ਆਪਣੇ ਭੈਣ ਭਰਾਵਾਂ ਨੂੰ ਦੱਸੋ ਕਿ ਉਹ ਕਿੱਥੇ ਫਸੇ ਨੇ। ਤਾਂ ਗਰੀਬਦਾਸ ਜੀ ਉੱਠਦੇ ਹੀ ਇਹ ਅਮਰ ਬਾਣੀ ਬੋਲਣ ਲੱਗ ਪਏ। ਫਿਰ ਕੀ ਹੋਇਆ, ਲੋਕਾਂ ਨੇ ਸੋਚਿਆ ਕਿ ਬਾਲਕ ਜਿਹੜਾ ਹੈ ਉਹ ਜੂਠਾ ਦੁੱਧ ਪੀਣ ਕਾਰਨ ਪਾਗਲ ਹੋ ਗਿਆ ਹੈ। ਤਾਂ ਇੱਕ ਗੋਪਾਲ ਦਾਸ ਨਾਮਕ ਦਾਦੂ ਪੰਥੀ ਸੰਤ ਸਨ, ਉਹਨਾਂ ਨੂੰ ਬੋਲਿਆ ਕਿ ਸਾਡੇ ਕੁੜੀ ਦਾ ਮੁੰਡਾ ਏਦਾਂ ਪਾਗਲ ਹੋ ਗਿਆ, ਤੁਸੀਂ ਕੋਈ ਇਲਾਜ ਦੱਸੋ। ਤਾਂ ਉਹਨਾਂ ਨੇ ਕੀ ਕੀਤਾ, ਤਾਂ ਗੋਪਾਲ ਦਾਸ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਬੱਚੇ ਉਹ ਕੌਣ ਸੀ ਜਿਹਨੇ ਤੈਨੂੰ ਬਰਬਾਦ ਕਰਤਾ? ਗਰੀਬਦਾਸ ਜੀ ਨੇ ਕਿਹਾ ਕਿ ਹਮ ਸੁਲਤਾਨੀ ਨਾਨਕ ਤਾਰੇ ਦਾਦੂ ਕੋ ਉਪਦੇਸ਼ ਦਿਆ, ਜਾਤ ਜੁਲਾਹਾ ਭੇਦ ਨਾ ਪਾਇਆ, ਕਾਸ਼ੀ ਮਾਹੇ ਕਬੀਰ ਹੁਆ। ਇਹ ਬਾਣੀ ਸੁਣ ਕੇ ਜਿਹੜੇ ਗੋਪਾਲ ਦਾਸ ਜੀ, ਕਿਉਂਕਿ ਉਹ ਸੰਤ ਸਨ, ਉਹਨਾਂ ਨੂੰ ਉਹਦਾ ਅਰਥ ਪਤਾ ਲੱਗਿਆ ਤੇ ਉਹ ਬਾਲਕ ਦੇ ਪੈਰਾਂ ਦੇ ਵਿੱਚ ਪੈ ਗਏ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਇਹ ਅਮਰ ਗ੍ਰੰਥ ਸਾਹਿਬ ਜਿਹੜਾ ਹੈ ਇਹ ਤੁਸੀਂ ਲਿਪੀਬੱਧ ਕਰਵਾਓ, ਇਹ ਲਿਖੋ, ਇਹ ਕਲਯੁਗ ਦੇ ਵਿੱਚ ਆਉਣ ਵਾਲੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਗਿਆਨ ਦੇਵੇਗਾ ਤੇ ਉਹਨਾਂ ਨੂੰ ਜੀਣ ਦੀ ਰਾਹ ਜਿਹੜੀ ਹੈ ਉਹ ਦੇਵੇਗਾ। ਇੱਥੇ ਤੁਸੀਂ ਵੇਖ ਸਕਦੇ ਹੋ ਉਹੀ ਅਮਰ ਗ੍ਰੰਥ ਸਾਹਿਬ ਇੱਥੇ ਰੱਖਿਆ ਗਿਆ ਹੈ ਜਿਹੜਾ ਕਿ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੇ ਲਿਖਾਇਆ ਤੇ ਸੰਤ ਰਾਮਪਾਲ ਜੀ ਦੇ ਜਿਹੜੇ ਤਿੰਨ ਦਿਨ ਦਾ ਅਖੰਡ ਪਾਠ ਇੱਥੇ ਚੱਲਦਾ ਹੈ। ਇਸੇ ਪਵਿੱਤਰ ਗ੍ਰੰਥ ਸਾਹਿਬ ਦਾ ਪਾਠ ਇਸੇ ਅਖੰਡ ਪਾਠ ਤਿੰਨ ਦਿਨ ਦਾ ਚੱਲਦਾ ਹੈ, ਜਿਹਦੇ ਵਿੱਚ ਭੰਡਾਰਾ ਵੀ ਦਿੱਤਾ ਜਾਂਦਾ ਹੈ ਤੇ ਨਾਲ ਹੀ ਕੜਾਹ ਪ੍ਰਸ਼ਾਦ ਦਾ ਵੀ ਇੱਥੇ ਸਭ ਕੁਝ ਚੱਲਦਾ ਹੈ। ਤੇ ਇਸ ਪਾਸੇ ਤੁਸੀਂ ਵੇਖ ਰਹੇ ਹੋ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਦੋ ਸਮਾਧੀਆਂ ਜਿਹੜੀਆਂ ਉਹ ਬਣੀਆਂ ਹੋਈਆਂ, ਇੱਕ ਸਹਾਰਨਪੁਰ ਦੇ ਵਿੱਚ ਹੈ ਤੇ ਇੱਕ ਜਿਹੜੀ ਹੈ ਉਹ ਉਹਨਾਂ ਦੇ ਆਪਣੇ ਹੀ ਗਾਉਂ ਛੁਡਾਨੀ ਦੇ ਵਿੱਚ ਬਣੀ ਹੋਈ ਹੈ। ਇਹ ਇਸ ਗੱਲ ਦਾ ਪ੍ਰਮਾਣ ਹੈ ਕਿ ਉਹਨਾਂ ਨੂੰ ਕਬੀਰ ਪਰਮੇਸ਼ਵਰ ਸਹਿ ਸ਼ਰੀਰ ਆ ਕੇ ਮਿਲੇ ਸਨ ਤੇ ਉਹਨਾਂ ਨੂੰ ਸੱਚਖੰਡ ਲੈ ਕੇ ਗਏ ਸੀ।
ਸਾਰਿਆਂ ਨੂੰ ਸਤਿ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਹਰਲਵਲੀਨ ਸਿੰਘ ਸਿੱਧੂ, ਐਡਵੋਕੇਟ ਹਰਲਵਲੀਨ ਸਿੰਘ ਸਿੱਧੂ ਪਟਿਆਲਾ ਤੋਂ ਹਾਂ, ਡਿਸਟ੍ਰਿਕਟ ਕੋਆਰਡੀਨੇਟਰ ਹਾਂ ਸਤਿਗੁਰੂ ਆਸ਼ਰਮ ਬਰਵਾਲਾ ਹਿਸਾਰ ਦਾ।
ਅੱਜ ਤੁਸੀਂ ਸਤਲੋਕ ਆਸ਼ਰਮ ਖਮਾਣੋ ਦੇ ਵਿੱਚੋਂ, ਜਿੱਥੇ ਕਿ ਅੱਜ ਸੰਤ ਗਰੀਬਦਾਸ ਜੀ ਮਹਾਰਾਜ ਜੀ ਦਾ ਬੋਧ ਦਿਵਸ ਆ। ਅੱਜ ਸਾਡੇ ਨੌ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਤਿੰਨ ਦਿਨ ਤਿੰਨ ਦਿਵਸ ਦਾ ਅਖੰਡ ਪਾਠ ਸਾਹਿਬ ਦਾ, ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤੀ ਬਾਣੀ ਦਾ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ। ਅੱਜ ਉਸੇ ਉਪਲਕਸ਼ ਦੇ ਵਿੱਚ ਖੂਨਦਾਨ ਦਾ ਦਸ ਮਾਰਚ ਨੂੰ ਕੈਂਪ ਲਾਇਆ ਗਿਆ ਹੈ। ਸਾਡੇ ਗਿਆਰਾਂ ਆਸ਼ਰਮ ਨੇ ਪੂਰੇ ਭਾਰਤ ਵਰਸ਼ ਦੇ ਵਿੱਚ, ਜਿੱਥੇ ਕਿ ਜਦੋਂ ਵੀ ਸਾਡੇ ਸਾਲ ਦੇ ਛੇ ਸਮਾਗਮ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਦਹੇਜ ਮੁਕਤ ਰਮੈਣੀਆਂ ਮਤਲਬ ਵਿਆਹ ਕੀਤੇ ਜਾਂਦੇ ਨੇ, ਤੇ ਹਰੇਕ ਆਸ਼ਰਮ ਦੇ ਵਿੱਚ ਖੂਨਦਾਨ ਦੇ ਕੈਂਪ ਲੱਗੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਪੀਜੀਆਈ ਦੀ ਟੀਮ ਆਈ ਹੋਈ ਆ, ਬੱਤੀ ਦੀ ਟੀਮ ਆਈ ਹੋਈ ਆ। ਆਲਵੇਜ਼ ਪੀਜੀਆਈ ਨੂੰ ਅਸੀਂ ਸਾਲ 'ਚ ਦੋ ਵਾਰ ਬੁਲਾਉਂਦੇ ਹਾਂ, ਬੱਤੀ ਸੈਕਟਰ, ਸੋਲਾਂ ਸੈਕਟਰ, ਡੀਐਮਸੀ, ਰਜਿੰਦਰਾ ਹਸਪੀਟਲ, ਹੋਰ ਵੀ ਸਾਡੇ ਜੋ ਨੇੜੇ ਦੇ ਨੇ, ਜਿਵੇਂ ਕਿ ਰੋਪੜ ਤੋਂ ਵੀ ਆਉਂਦੇ ਨੇ, ਸੰਗਰੂਰ ਤੋਂ ਵੀ ਆਉਂਦੇ ਨੇ ਟੀਮਾਂ ਨੇ। ਸਾਡੇ ਪੰਜਾਬ 'ਚ ਦੋ ਆਸ਼ਰਮ ਨੇ, ਇੱਕ ਸਤਲੋਕ ਆਸ਼ਰਮ ਧੂਰੀ ਸੰਗਰੂਰ ਰੋਡ ਤੇ ਆ, ਇਹ ਸਤਲੋਕ ਆਸ਼ਰਮ ਖਮਾਣੋ ਆ ਜੋ ਕਿ ਖੰਨਾ ਰੋਡ ਦੇ ਉੱਪਰ ਆ। ਤੁਸੀਂ ਦੇਖ ਸਕਦੇ ਹੋ ਅੱਜ ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਲਾਈਨਾਂ ਲੱਗੀਆਂ ਹੋਈਆਂ ਨੇ ਬਲੱਡ ਦੇਣ ਲਈ, ਡੋਨੇਟ ਕਰਨ ਲਈ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੇ ਬੋਧ ਦਿਵਸ ਦੇ ਉਪਲਕਸ਼ ਦੇ ਵਿੱਚ। ਇਹ ਸਾਰੇ ਭਗਤਾਂ ਨੂੰ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਅਸੀਂ ਬਹੁਤ ਹੀ ਜ਼ਿਆਦਾ ਆਸ਼ਰਮ ਵੱਲੋਂ ਵਧੀਆ ਡਾਈਟ ਪ੍ਰੋਵਾਈਡ ਕਰਾਉਂਦੇ ਹਾਂ। ਲਾਈਵ ਜੂਸ ਆ, ਲਾਈਟ ਲਾਈਵ ਹੀ ਸੈਂਡਵਿਚ ਬਣ ਰਿਹਾ ਵੈਜ, ਪਨੀਰ ਦੇ ਪਕੌੜੇ ਨੇ, ਗੋਭੀ ਦੇ ਪਕੌੜੇ ਨੇ, ਤੇ ਆਪਣਾ ਜਿਵੇਂ ਫਰੂਟ ਹੋ ਗਿਆ, ਨਾਲ ਫਰੂਟ ਆ, ਕੱਚਾ ਪਨੀਰ, ਕੱਚਾ ਪਨੀਰ ਧਿਆਨ ਦਾ ਨਾਲ ਡਾਈਟ 'ਚ। ਇਹ ਜਿਹੜੇ ਬਲੱਡ ਡੋਨੇਟ ਕਰਦੇ ਨੇ ਉਹਨਾਂ ਲਈ ਸਾਰੀਆਂ ਫੈਸਿਲਿਟੀਆਂ ਬਹੁਤ ਵਧੀਆ ਕੀਤੀਆਂ ਗਈਆਂ ਨੇ। ਜੋ ਵੀ ਚੀਜ਼ ਆ ਆਸ਼ਰਮ 'ਚ ਹੀ ਬਣਦੀ ਆ। ਪਨੀਰ ਵੀ ਆਸ਼ਰਮ ਦੇ ਸੇਵਾਦਾਰ ਨੇ, ਉਹਨਾਂ ਦੇ ਆਪਣੇ ਸਟੀਮਰ ਨੇ, ਉਹਨਾਂ ਵੱਲੋਂ ਹੀ ਆਸ਼ਰਮ ਦੇ ਵਿੱਚ ਪਨੀਰ ਆਉਂਦਾ, ਕੋਈ ਵੀ ਚੀਜ਼ ਬਾਜ਼ਾਰੋਂ ਨਹੀਂ ਆਉਂਦੀ। ਬਹੁਤ ਹੀ ਵਧੀਆ ਤੁਸੀਂ ਦੇਖ ਸਕਦੇ ਹੋ ਅਰੇਂਜਮੈਂਟ ਆ। ਤੁਸੀਂ ਆਓ ਕਿ ਸਤਲੋਕ ਆਸ਼ਰਮ ਖਮਾਣੋ ਜਾਂ ਸਤਲੋਕ ਆਸ਼ਰਮ ਧੂਰੀ ਵਿੱਚ ਵਿਜ਼ਿਟ ਕਰੋ। ਅੱਜ ਅਧਿਆਤਮਿਕ ਪ੍ਰਦਰਸ਼ਨੀ ਵੀ ਲੱਗੀ ਹੋਈ ਆ। ਜੋ ਵੀ ਪਬਲਿਕ, ਈਵਨ ਤੱਕ ਆਰਮੀ ਵਾਲਿਆਂ ਨੂੰ ਵੀ ਜੇ ਬਲੱਡ ਦੀ ਲੋੜ ਹੁੰਦੀ ਆ, ਅਸੀਂ ਨੰਬਰ ਇਸ਼ੂ ਕੀਤੇ ਗਏ ਨੇ ਸਾਡੇ ਆਸ਼ਰਮ ਵੱਲੋਂ ਵੀ ਜੇ ਕਿਸੇ ਨੂੰ ਆਰਮੀ ਪਰਸਨ ਨੂੰ ਵੀ ਬਲੱਡ ਦੀ ਲੋੜ ਆ, ਈਵਨ ਤੱਕ ਕਿਸੇ ਨੂੰ ਪੀਜੀਆਈ ਬਲੱਡ ਦੀ ਲੋੜ ਆ, ਪੰਜਾਬ ਭਰ ਦੇ ਵਿੱਚ, ਪੂਰੇ ਵਿਸ਼ਵ ਭਰ ਦੇ ਵਿੱਚ ਜਿੱਥੇ ਵੀ ਬਲੱਡ ਦੀ ਲੋੜ ਆ, ਉੱਥੇ ਸਾਡੇ ਉੜਾਈ ਜਾ ਕੇ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਿਸ਼ੇ ਜਾ ਕੇ ਬਲੱਡ ਡੋਨੇਟ ਕਰਦੇ ਨੇ। ਹਰੇਕ ਕਿਤੇ ਅਰੇਂਜਮੈਂਟ ਕਰਾਉਂਦੇ ਨੇ। ਕਿਸੇ ਤਰੀਕੇ ਦਾ ਵੀ ਕਿਸੇ ਪਬਲਿਕ ਨੂੰ, ਕਿਸੇ ਆਮ ਜਨਤਾ ਨੂੰ ਕਿਤੇ ਵੀ ਲੋੜ ਪੈਂਦੀ ਆ ਤਾਂ ਉਹ ਸਿੱਧਾ ਸਤਿਗੁਰੂ ਆਸ਼ਰਮ ਖਮਾਣੋ ਪੰਜਾਬ ਦੇ ਵਿੱਚ ਜਾਂ ਸਤਿਗੁਰੂ ਆਸ਼ਰਮ ਧੂਰੀ ਵਿੱਚ ਸਾਡੀ ਸੰਸਥਾ ਦੇ ਨਾਲ ਸੰਪਰਕ ਕਰ ਸਕਦੇ ਨੇ। ਕਿਤੇ ਵੀ ਉਹਨਾਂ ਨੂੰ ਲੋੜ ਹੋਵੇ ਤਾਂ ਜ਼ਰੂਰ ਤੁਹਾਨੂੰ ਬਲੱਡ ਦਾ ਬਲੱਡ ਮੁਹੱਈਆ ਕਰਾਇਆ ਜਾਏਗਾ। ਜਿਵੇਂ ਕਿ ਜਿੰਨੇ ਵੀ ਸਮਾਗਮ ਹੁੰਦੇ ਨੇ ਉਹਨਾਂ ਦੇ ਵਿੱਚ ਤਕਰੀਬਨ ਢਾਈ ਸੌ ਤਿੰਨ ਸੌ ਯੂਨਿਟ ਤੋਂ ਵੱਧ ਖੂਨ ਡੋਨੇਟ ਹੁੰਦਾ। ਸਾਨੂੰ ਪੀਜੀਆਈ ਵੱਲੋਂ, ਬੱਤੀ ਸੈਕਟਰ ਵੱਲੋਂ, ਸੋਲਾਂ ਸੈਕਟਰ ਵੱਲੋਂ ਕਈ ਵਾਰ ਪੰਜਾਬ ਭਰ ਦੇ ਵਿੱਚ ਸਨਮਾਨਿਤ ਕੀਤਾ ਗਿਆ ਸਭ ਨੂੰ ਵੱਧ ਬਲੱਡ ਡੋਨੇਟ ਕਰਨ ਲਈ।
ਇੱਕ ਵਾਰ ਮੈਂ ਫੇਰ ਬੇਨਤੀ ਕਰੂੰਗਾ ਵੀ ਸਾਰੇ ਸਤਿਗੁਰੂ ਆਸ਼ਰਮ ਖਮਾਣੋ ਜਾਂ ਸਤਿਗੁਰੂ ਆਸ਼ਰਮ ਧੂਰੀ, ਸਾਡੇ ਜਿੰਨੇ ਵੀ ਆਸ਼ਰਮ ਨੇ ਬਾਕੀ ਪੰਜਾਬ ਤੋਂ ਇਲਾਵਾ, ਉਹਨਾਂ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਦੇਖੋ, ਤੁਹਾਨੂੰ ਪਤਾ ਲੱਗੇਗਾ ਵੀ ਆਸ਼ਰਮ ਦੀ ਸੁਵਿਧਾ ਕੀ ਆ, ਪਰਮਾਤਮਾ ਦਾ ਗਿਆਨ ਕੀ ਆ। ਜੈ ਜੀ ਸਤਿ ਸਾਹਿਬ ਜੀ, ਸਤਿ ਸ੍ਰੀ ਅਕਾਲ।
ਜਿਹੜੇ ਇੱਥੇ ਬਲੱਡ ਡੋਨਰ ਨੇ ਉਹਨਾਂ ਦੀ ਕਾਗਜ਼ੀ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਨਾਲ ਹੀ ਉਹਨਾਂ ਦੀ ਮੈਡੀਕਲ ਜਾਂਚ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਡਾਕਟਰਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਇਸ ਦੇ ਨਾਲ ਹੀ ਸੇਵਾਦਾਰ ਨੇ ਜਿਹੜੇ ਉਹ ਵੀ ਇਸ ਕੈਂਪ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ ਅਤੇ ਨਾਲ ਹੀ ਜਿਹੜੇ ਸੇਵਾਦਾਰ ਬਲੱਡ ਡੋਨੇਟ ਕਰਨ ਆਏ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉਹਨਾਂ ਦੇ ਲਈ ਖਾਣੇ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪ੍ਰਬੰਧ ਨੇ ਜਿਹੜੇ ਉਹ ਇੱਥੇ ਕੀਤੇ ਗਏ ਨੇ। ਤਾਜ਼ਾ ਜੂਸ ਕੱਢ ਕੇ ਪਿਆਇਆ ਜਾ ਰਿਹਾ ਹੈ, ਨਾਲ ਹੀ ਫਲ ਫਰੂਟ ਅਤੇ ਨਾਲ ਹੀ ਸੈਂਡਵਿਚ ਨੇ ਜਿਹੜੇ ਉਹ ਵੀ ਬਣਾਏ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਪ੍ਰਬੰਧ ਬਲੱਡ ਡੋਨਰਾਂ ਦੇ ਲਈ ਕੀਤੇ ਗਏ ਨੇ। ਤਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵੀ ਨੇ ਜਿਹੜੀਆਂ ਉਹ ਨਾਲ ਦੀ ਨਾਲ ਖਿੱਚੀਆਂ ਜਾ ਰਹੀਆਂ ਨੇ। ਜਿਹੜੇ ਜਿਹੜੇ ਇੱਥੇ ਸੇਵਾਦਾਰਾਂ ਦੇ ਵੱਲੋਂ ਬਲੱਡ ਡੋਨੇਟ ਕੀਤਾ ਗਿਆ ਏ ਤਾਂ ਉਹਨਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਖਿੱਚੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਨੇ ਜਿਹੜੇ ਉਹ ਉਹ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ।
ਇੱਕਮਾਤਰ ਸੰਤ ਨੇ ਇਸ ਦੁਨੀਆ ਵਿੱਚ ਜਿਨ੍ਹਾਂ ਨੇ ਸਾਰੇ ਧਾਰਮਿਕ ਗ੍ਰੰਥਾਂ ਦੇ ਆਧਾਰ ਤੇ ਸਤ ਭਗਤੀ ਪ੍ਰਦਾਨ ਕੀਤੀ ਹੋਈ ਹੈ, ਜਿਸ ਨਾਲ ਉਹਨਾਂ ਦੇ ਭਗਤਾਂ ਦਾ ਲੋਕ ਵੀ ਸੇਲਾ ਹੋ ਰਿਹਾ ਤੇ ਪਰਲੋਕ ਵੀ ਸੇਲਾ ਹੋਏਗਾ। ਨਸ਼ਾ ਮੁਕਤ ਸਮਾਜ ਤਿਆਰ ਕਰ ਰਹੇ ਨੇ। ਸੰਤ ਰਾਮਪਾਲ ਜੀ ਮਹਾਰਾਜ ਦਾ ਕੋਈ ਵੀ ਅਨੁਯਾਈ ਨਸ਼ਾ ਨਹੀਂ ਕਰਦਾ। ਜਿਹੜੇ ਲੋਕ ਨਾਮ ਲੈਣ ਤੋਂ ਪਹਿਲਾਂ ਨਸ਼ਾ ਕਰਦੇ ਸੀਗੇ, ਉਹਨਾਂ ਨੇ ਸਾਰੀਆਂ ਬੁਰਾਈਆਂ ਤਿਆਗ ਕੇ ਅੱਜ ਵਧੀਆ ਜੀਵਨ ਜੀ ਰਹੇ ਨੇ। ਮਾਸਾਹਾਰ ਮੁਕਤ ਭਾਰਤ ਬਣਾਉਣਾ, ਸੰਤ ਰਾਮਪਾਲ ਜੀ ਮਹਾਰਾਜ ਦਾ ਅਨੁਯਾਈ ਕੋਈ ਵੀ ਅਨੁਯਾਈ ਅੰਡਾ ਮਾਸ ਦਾ ਸੇਵਨ ਨਹੀਂ ਕਰਦਾ ਤੇ ਜਿਹੜੇ ਪਹਿਲਾਂ ਨਾਮ ਲੈਣ ਤੋਂ ਕਰਦੇ ਸੀ ਉਹਨਾਂ ਨੇ ਸਭ ਕੁਝ ਹੀ ਬੁਰਾਈਆਂ ਛੱਡ ਦਿੱਤੀਆਂ ਨੇ। ਭ੍ਰਸ਼ਟਾਚਾਰ ਮੁਕਤ ਸਮਾਜ ਬਣਾਉਣਾ, ਭਾਰਤ ਬਣਾਉਣਾ, ਸੰਤ ਰਾਮਪਾਲ ਜੀ ਅਨੁਯਾਈ ਨਾ ਰਿਸ਼ਵਤ ਲੈਂਦੇ ਨੇ ਨਾ ਰਿਸ਼ਵਤ ਦਿੰਦੇ ਨੇ। ਉਹਨਾਂ ਦਾ ਕੋਈ ਵੀ ਅਨੁਯਾਈ ਰਿਸ਼ਵਤ ਨਾ ਲੈਂਦਾ ਨਾ ਦਿੰਦਾ। ਇਸ ਤਰ੍ਹਾਂ ਉਹ ਭ੍ਰਸ਼ਟਾਚਾਰ ਮੁਕਤ ਭਾਰਤ ਤਿਆਰ ਕਰ ਰਹੇ ਨੇ। ਭਾਰਤ ਵਿੱਚ ਦਹੇਜ ਰੂਪੀ ਕੁਰੀਤੀ ਤੋਂ ਜੜ ਤੋਂ ਉਖਾੜ ਕੇ ਸਿੱਟਣਾ, ਸੰਤ ਰਾਮਪਾਲ ਜੀ ਮਹਾਰਾਜ ਦੇ ਜਿੰਨੇ ਵੀ ਅਨੁਯਾਈ ਨੇ ਉਹਨਾਂ ਦੇ ਆਦੇਸ਼ ਤੋਂ ਦਹੇਜ ਰਹਿਤ ਸ਼ਾਦੀਆਂ ਕਰਦੇ ਨੇ। ਉਹਨਾਂ ਦਾ ਨਾ ਤਾਂ ਕੋਈ ਅਨੁਯਾਈ ਦਹੇਜ ਲੈਂਦਾ ਨਾ ਦਿੰਦਾ। ਸਰਕਾਰਾਂ ਇੰਨੇ ਨਿਯਮ ਬਣਾ ਚੁੱਕੀਆਂ, ਕਾਨੂੰਨ ਬਣਾ ਚੁੱਕੇ ਨੇ, ਲੇਕਿਨ ਦਹੇਜ ਰੂਪੀ ਜਿਹੜਾ ਰਾਖਸ਼ ਆ ਉਹਨੂੰ ਖਤਮ ਕਰਨ ਵਿੱਚ ਸਫਲ ਨਹੀਂ ਹੋਏ। ਪਰ ਸੰਤ ਰਾਮਪਾਲ ਜੀ ਮਹਾਰਾਜ ਦੇ ਜਿੰਨੇ ਵੀ ਅਨੁਯਾਈ ਨੇ ਨਾ ਉਹ ਦਹੇਜ ਲੈਂਦੇ ਨੇ ਨਾ ਦਿੰਦੇ ਨੇ। ਮਾਨਵ ਸਮਾਜ ਵਿੱਚ ਪਖੰਡਵਾਦ ਨੂੰ ਖਤਮ ਕਰਨਾ, ਸੰਤ ਰਾਮਪਾਲ ਜੀ ਦਾ ਜਿਹੜਾ ਗਿਆਨ ਹੈ ਨਿਰਣਾਇਕ ਗਿਆਨ ਹੈ, ਇਹ ਪਖੰਡਵਾਦ ਨੂੰ ਖਤਮ ਕਰਦਾ ਹੈ, ਜਿਹੜੀਆਂ ਫਾਲਤੂ ਦੀਆਂ ਕੁਰੀਤੀਆਂ ਨੂੰ ਖਤਮ ਕਰਦਾ ਹੈ। ਮਾਨਵ ਸਮਾਜ ਵਿੱਚੋਂ ਭਰੂਣ ਹੱਤਿਆ ਖਤਮ ਕਰਵਾਉਣਾ, ਸੰਤ ਰਾਮਪਾਲ ਜੀ ਮਹਾਰਾਜ ਨੇ ਕਿਹਾ ਕਿ ਲੜਕਾ ਲੜਕੀ ਦੋਨੋਂ ਬਰਾਬਰ ਨੇ, ਦੋਨੋਂ ਹੀ ਪ੍ਰਮਾਤਮਾ ਦੇ ਬੱਚੇ ਨੇ, ਉਹਨਾਂ ਵਿੱਚ ਕੋਈ ਫਰਕ ਨਹੀਂ। ਸੰਤ ਰਾਮਪਾਲ ਜੀ ਦਾ ਅਨੁਯਾਈ ਲੜਕਾ ਲੜਕੀ ਅਨੁਯਾਈ ਕੋਈ ਵੀ ਲੜਕਾ ਲੜਕੀ ਵਿੱਚ ਫਰਕ ਨਹੀਂ ਸਮਝਦੇ ਤੇ ਉਹਨਾਂ ਦਾ ਅਨੁਯਾਈ ਭਰੂਣ ਹੱਤਿਆ ਤੋਂ ਪੂਰਨ ਰੂਪ ਤੋਂ ਦੂਰ ਨੇ। ਸੰਤ ਰਾਮਪਾਲ ਜੀ ਮਹਾਰਾਜ ਨੇ ਆਪਣੇ ਅਨੁਯਾਈਆਂ ਨੂੰ ਸਖਤ ਆਦੇਸ਼ ਦਿੱਤੇ ਹੋਏ ਨੇ, ਅਗਰ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਬੁਰਾਈ ਕਰਦਾ ਹੈ, ਤਾਂ ਉਹਨੂੰ ਇਸ ਮਿਸ਼ਨ ਵਿੱਚੋਂ ਕੱਢ ਦਿੱਤਾ ਜਾਂਦਾ ਹੈ।
ਮਾਨਵ ਸਮਾਜ ਵਿੱਚ ਸ਼ਾਂਤੀ ਤੇ ਭਾਈਚਾਰਾ ਸਥਾਪਿਤ ਕਰਨਾ। ਸੰਤ ਰਾਮਪਾਲ ਜੀ ਮਹਾਰਾਜ ਦੇ ਗਿਆਨ ਤੋਂ ਸੁਣ ਕੇ ਉਹਨਾਂ ਦੇ ਅਨੁਯਾਈਆਂ ਵਿੱਚ ਬਹੁਤ ਵੱਡਾ ਪਰਿਵਰਤਨ ਆਉਂਦਾ, ਉਹਨਾਂ ਦੀ ਬ੍ਰਿਤੀ ਚੇਂਜ ਹੁੰਦੀ ਹੈ। ਉਹਨਾਂ ਦੇ ਅਨੁਯਾਈ ਨੇ ਜਿਹੜੇ ਤੁਸੀਂ ਦੇਖੋਗੇ ਆਸ਼ਰਮ ਦੇ ਵਿੱਚ ਸਤਯੁਗ ਵਰਗਾ ਮਾਹੌਲ ਹੈ। ਕੋਈ ਵੀ ਇੱਥੇ ਕਿਸੇ ਨੂੰ ਕੁਝ ਨਹੀਂ ਕਹਿੰਦਾ, ਸਭ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਨੇ। ਸਾਰੇ ਅਨੁਯਾਈਆਂ ਦਾ ਘਰਾਂ ਦਾ ਮਾਹੌਲ ਵੀ ਇਸ ਤਰ੍ਹਾਂ ਦਾ ਹੈ, ਸਾਰੇ ਪਿਆਰ ਨਾਲ ਰਹਿੰਦੇ ਨੇ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਹੈਗਾ। ਮਾਨਵ ਸਮਾਜ ਵਿੱਚ ਬੁਰਾਈਆਂ ਨੂੰ ਖਤਮ ਕਰਕੇ ਧਰਤੀ ਨੂੰ ਸਵਰਗ ਬਣਾਉਣਾ, ਜਿੰਨੀਆਂ ਵੀ ਕੁਰੀਤੀਆਂ ਬੁਰਾਈਆਂ ਫੈਲੀਆਂ ਹੋਈਆਂ, ਸੰਤ ਰਾਮਪਾਲ ਜੀ ਆਪਣੇ ਅਨੁਯਾਈਆਂ ਦੇ ਮਾਧਿਅਮ ਨਾਲ ਉਹ ਸਾਰੀਆਂ ਬੁਰਾਈਆਂ ਖਤਮ ਕਰਨ ਇੱਕ ਅੱਛੇ ਸਮਾਜ ਦਾ ਤਿਆਰ ਕਰ ਰਹੇ ਨੇ। ਮਾਨਵ ਸਮਾਜ ਵਿੱਚ ਨੈਤਿਕ ਅਤੇ ਅਧਿਆਤਮਿਕ ਜਾਗਰਤੀ ਲਿਆਉਣਾ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਆਸ਼ਰਮ ਦੇ ਵਿੱਚ, ਛੋਟੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਦੇ ਵਿੱਚ ਇੰਨੀ ਨੈਤਿਕਤਾ ਸੰਤ ਰਾਮਪਾਲ ਜੀ ਮਹਾਰਾਜ ਨੇ ਭਰ ਦਿੱਤੀ ਹੈ ਆਪਣੇ ਸਤਸੰਗਾਂ ਦੇ ਮਾਧਿਅਮ ਨਾਲ, ਆਪਣੇ ਗਿਆਨ ਦੇ ਮਾਧਿਅਮ ਨਾਲ, ਕਿ ਸਾਰੇ ਹੀ ਚੋਰੀ ਤੋਂ, ਜ਼ਾਰੀ ਤੋਂ, ਰਿਸ਼ਵਤਖੋਰੀ ਤੋਂ, ਹਰੇਕ ਤਰ੍ਹਾਂ ਦੀ ਬੁਰਾਈ ਤੋਂ ਦੂਰ ਨੇ। ਕਿ ਬਹੁਤ ਹੀ ਅੱਛੇ ਸਮਾਜ ਦਾ ਤਿਆਰ ਹੋ ਰਿਹਾ, ਸਮਾਜ ਦਾ ਨਿਰਮਾਣ ਹੋ ਰਿਹਾ ਜੀ।
ਭਗਤਾਂ ਵਾਸਤੇ ਰਹਿਣ ਵਸੇਰੇ ਦਾ ਪ੍ਰਬੰਧ ਕੀਤਾ ਗਿਆ ਏ, ਜਿੱਥੇ ਸਾਰਾ ਕੁਝ ਮੁਫਤ ਦੇ ਵਿੱਚ ਸੰਗਤ ਨੂੰ ਪ੍ਰੋਵਾਈਡ ਕੀਤਾ ਜਾ ਰਿਹਾ ਏ ਅਤੇ ਗਰਮ ਬਿਸਤਰਿਆਂ ਦੇ ਨਾਲ ਨਾਲ ਲੰਗਰ ਦੀ ਵਿਵਸਥਾ ਹੈ ਜਿਹੜੀ ਉਹ ਵੀ ਕੀਤੀ ਗਈ ਹੈ। ਇਸ ਦੇ ਨਾਲ ਹੀ ਸ਼ਰਧਾਲੂਆਂ ਦੀ ਸੁਰੱਖਿਆ ਵਾਸਤੇ ਚੈਕਿੰਗ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹਰ ਆਉਣ ਜਾਣ ਵਾਲੇ ਸ਼ਰਧਾਲੂ ਦੀ ਚੈਕਿੰਗ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਪ੍ਰਸ਼ਾਦ ਦੀ ਵਿਵਸਥਾ ਹੈ ਜਿਹੜੀ ਉਹ ਵੀ ਕੀਤੀ ਗਈ ਹੈ। ਅਤੇ ਇਸ ਤਰ੍ਹਾਂ ਜਿਹੜੇ ਸ਼ਰਧਾਲੂ ਅਪਾਹਜ ਨੇ ਜਾਂ ਫਿਰ ਬਜ਼ੁਰਗ ਨੇ, ਉਹਨਾਂ ਦੇ ਲਈ ਵੀਲ ਚੇਅਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਪਾਰਕਿੰਗ ਦੀ ਵਿਵਸਥਾ ਕੀਤੀ ਗਈ ਹੈ ਅਤੇ ਨਾਲ ਹੀ ਅੱਗੇ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ ਹੈ ਅਤੇ ਪੁਸਤਕਾਂ ਦਾ ਪੰਡਾਲ ਆ ਜਿਹੜਾ ਉਹ ਵੀ ਇੱਥੇ ਲਗਾਇਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਨਾਲ ਹੀ ਜੋੜਾ ਘਰ ਅਤੇ ਸੰਗਤਾਂ ਦੇ ਵਾਸਤੇ ਇੱਥੇ ਇੱਕ ਹੋਰ ਠਹਿਰਨ ਦਾ ਟਿਕਾਣਾ ਹੈ ਜਿਹੜਾ ਉਹ ਬਣਾਇਆ ਗਿਆ ਹੈ ਅਤੇ ਇਸ ਤੋਂ ਪਿਛਲੇ ਪਾਸੇ ਪ੍ਰਦਰਸ਼ਨੀ ਆ ਜਿਹੜੀ ਉਹ ਲਗਾਈ ਗਈ ਹੈ। ਤਾਂ ਇੱਥੇ ਪੁਸਤਕਾਂ ਨੇ ਜਿਹੜੀਆਂ ਉਹ ਵੀ ਲਗਾਈਆਂ ਗਈਆਂ ਨੇ, ਗਿਆਨ ਗੰਗਾ, ਜੀਨੇ ਕੀ ਰਾਹ, ਗੀਤਾ ਤੇਰਾ ਗਿਆਨ ਅੰਮ੍ਰਿਤ, ਇਸ ਦੇ ਨਾਲ ਹੀ ਅੰਧ ਸ਼ਰਧਾ ਭਗਤੀ ਖਤਰਾ ਏ ਜਾਨ ਅਤੇ ਹੋਰ ਕੁਝ ਕਿਤਾਬਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਅਤੇ ਅੰਗਰੇਜ਼ੀ ਦੇ ਵਿੱਚ ਅਨੁਵਾਦਕ ਕਿਤਾਬਾਂ ਦਾ ਇੱਥੇ ਸਟਾਲ ਆ ਜਿਹੜਾ ਉਹ ਲਗਾਇਆ ਗਿਆ ਹੈ। ਸਤਲੋਕ ਆਸ਼ਰਮ ਧੂਰੀ ਦੇ ਵਿੱਚ ਤਿੰਨ ਰੋਜ਼ਾ ਬੋਧ ਦਿਵਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਨੇ ਅਤੇ ਧਾਰਮਿਕ ਸਮਾਗਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਮੂਲੀਅਤ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਆਸ਼ਰਮ ਦੇ ਵਿੱਚ ਸੰਗਤ ਦੇ ਲਈ ਵੀ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਇਸ ਦੇ ਨਾਲ ਹੀ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ ਸੀ, ਦਹੇਜ ਮੁਕਤ ਵਿਆਹ ਅਤੇ ਹੋਰ ਬਹੁਤ ਕੁਝ ਆ ਜਿਹੜਾ ਉਹ ਸ਼ਰਧਾਲੂਆਂ ਦੇ ਲਈ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਸਨ। ਪ੍ਰਦਰਸ਼ਨੀ ਆ ਜਿਹੜੀ ਉਹ ਵੀ ਲਗਾਈ ਗਈ ਹੈ, ਜਿਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇ।